ਤੇ ਹਾਂਜੀ ਸਰ, ਇੱਕ ਜਿਹੜਾ ਜੇਲ੍ਹ ਦੇ ਵਿੱਚ ਨੌਜਵਾਨਾਂ ਤੋਂ ਜਿਹੜੀ ਆਤਮ ਹੱਤਿਆ ਕੀਤੀ ਗਈ ਸਰ, ਕੀ ਇਹ ਮਾਮਲਾ ਤੇ ਕੀ ਕਾਰਵਾਈ ਹੈ?
ਉਹਦੇ 'ਚ ਇੱਕ ਸਾਨੂੰ ਰੁਕਾ ਜਿਹੜਾ ਹੈਗਾ ਗੋਇੰਦਵਾਲ ਸਾਹਿਬ ਸੁਪਰਡੈਂਟ ਸਾਹਿਬ ਨੇ ਜੇਲ੍ਹ ਦੇ ਵਿੱਚੋਂ ਭੇਜਿਆ ਗਿਆ, ਜਿਹਦੇ ਵਿੱਚ ਪਵਨਦੀਪ ਏਲੀਅਸ ਪ੍ਰਿੰਸ ਪੁੱਤਰ ਮੰਗਲ ਸਿੰਘ, ਇਹ ਅੰਮ੍ਰਿਤਸਰ ਦਾ ਰਹਿਣ ਵਾਲਾ ਹੈਗਾ ਤੇ 27 ਸਾਲ ਦੀ ਉਮਰ ਹੈਗੀ ਹੈ ਤੇ ਇਹ FIR number 331/2001 307 325 Amritsar ਜਿਹੜਾ ਸੀ ਉੱਥੇ FIR lodge ਹੋਈ ਹੋਈ ਹੈ। ਸੋ ਇਹ ਹਵਾਲਾਤੀ ਸੀਗਾ, 22/4/2025 ਨੂੰ ਇੱਥੇ ਆਇਆ ਸੀਗਾ ਜੇਲ੍ਹ ਦੇ ਵਿੱਚ ਤੇ ਇਹਨੇ ਪਿਛਲੀ ਕੱਲ ਰਾਤ ਨੂੰ ਜਿਹੜਾ ਸਪੈਸ਼ਲ ਵਾਰਡ ਦੇ ਵਿੱਚ ਸੀਗਾ ਤੇ ਉੱਥੇ ਇਹਨੇ ਬਾਥਰੂਮ ਦੇ ਵਿੱਚ ਫਾਹਾ ਲੈ ਲਿਆ ਹੈਗਾ। ਸੋ ਜਿਹੜੀ ਮੈਡੀਕਲ ਜਿਹੜੀ ਟੀਮ ਹੈਗੀ ਹੈ, ਇਹਨੂੰ ਅਸੀਂ ਉੱਥੇ ਹਸਪੀਟਲ ਪਹੁੰਚਾ ਦਿੱਤਾ ਹੈਗਾ ਤੇ ਉੱਥੇ ਉਹਦਾ ਪੋਸਟਮਾਰਟਮ ਕਰ ਰਹੇ ਹੈਗੇ ਤੇ ਜੋ ਪੋਸਟਮਾਰਟਮ ਦੀ ਰਿਪੋਰਟ ਆਏਗੀ ਫਿਰ ਤੁਹਾਨੂੰ ਅਸੀਂ ਨਾਲ ਦੀ ਨਾਲ ਅੱਗੇ ਦੱਸ ਦਾਂਗੇ ਕੀ ਹੈਗਾ ਜੀ।
Okay sir.
Mangal Singh.
ਕੀ ਗੱਲ ਹੋਈ ਮੁੰਡੇ ਨੂੰ?
ਮੁੰਡੇ ਨਾਲ ਉਹ ਝਗੜਾ ਹੋਇਆ ਸੀ ਤੇ ਝਗੜੇ ਦਾ ਹੈਗਾ ਵਿੱਚ ਨਾ। ਹਾਂਜੀ।
ਤੇ ਕਿੱਥੇ ਆਇਆ ਸੀ?
ਕਿਹੜੀ ਜੀ? ਗਮਟਾ ਲਿਆ।
ਗੁਮਟਾਲਾ
ਹਾਂਜੀ।
ਝਗੜਾ ਹੋਇਆ ਸੀ।
ਤੇ ਹੁਣ ਕੀ ਗੱਲ ਹੋਈ ਆ? ਇੱਥੇ ਆਏ ਹਸਪਤਾਲ?
ਇੱਥੇ ਮਤਲਬ ਫਾਹ ਲੈ ਕੇ ਮਰਿਆ ਜੀ। ਹਾਂਜੀ।
ਕਿੱਥੇ ਲਿਆ ਫਾਹਾ?
ਇਹ ਤੇ ਉਹਨਾਂ ਨੂੰ ਪਤਾ ਵੀ ਕਿੱਥੇ ਜੇਲ੍ਹ ਚ ਲਿਆ।
ਕੋਈ ਵੈਰ ਵਿਰੋਧ ਤਾਂ ਹੋਰ ਤਾਂ ਨਹੀਂ?
ਨਹੀਂ।
ਤੁਹਾਨੂੰ ਫੋਨ ਨਹੀਂ ਪਤਾ ਲੱਗਾ?
ਹਾਂਜੀ।
Delhi crime nationalnews, ਨਜ਼ਰ ਸਭ ਪਰ।